ਮਾਤਾ ਜੀ ਜਲਦੀ ਰਹੇ ਤੁਹਾਨੂੰ ਪਤਾ ਹੀ ਹੈ ਸ਼ਰੀਰ ਦਾ ਜਿਵੇਂ ਹੁਣ ਓਡੇ ਲੱਗੇ ਦੁਖਣਾ ਓਕੇ ਬੈਸਟ ਲਵਾ ਦਿੱ ਗਿਆ ਸੀ ਠੀਕ ਹੈ ਜੀ ਖਾਸਾ ਹੋ ਗਿਆ ਜੀ ਪੂਰਾ ਤੇ ਹੁਣ ਬੀਪੀ ਵੀ ਲੱਗੇ ਦੀ ਬਣਾ ਓਕੇ ਓਡੇ ਵਰਤਿਆ ਲਗਾਤਾਰ 5 ਸਾਲ ਤੱਕ ਵਰਤਿਆ ਤੋਂ ਥੋੜਾ ਸ਼ਰੀਰ ਠੀਕ ਹੋਣ ਲੱਗ ਗਿਆ ਠੀਕ ਹੈ ਜੀ ਡਾਕਟਰ ਤਾਂ ਕਹਿੰਦਾ ਜੀ ਦਵਾਈ ਖਾਈਂ ਕਿਲੋ ਨਾਲ ਦੀ ਨਾਲ ਖਾਈਂ ਅੱਛਾ ਡਾਕਟਰ ਉਹ ਦਵਾਈ ਚੱਲ ਰਹੀ ਹੈ ਤੁਹਾਡੀ ਇਹ ਬੀਬੀ ਦੀ ਬੀਪੀ ਦੀ ਤੇ ਕਸਟ੍ਰੋਲ ਦੀ ਕਸਟ੍ਰੋਲ ਦੀ ਹਾਂ ਓਕੇ ਵੀ ਦਵਾਈ ਚੱਲਦੀ ਰਹੂਗੀ ਜੀ ਚੱਲਦੀ ਰਹੂ ਹੁਣ ਮੈਂ ਇਹਨਾਂ 50 ਦਿਨ ਤੋਂ ਬਰਤਣ ਤੋਂ ਬਾਅਦ ਓਕੇ ਹੁਣ ਦਵਾਈ ਬੰਦ ਕਰੀ ਮੇਰੇ ਨਾਲ 15 ਦਿਨ ਹੋ ਗਏ ਹੋਣੇ ਹੁਣ ਦਵਾਈ ਖਾਂਦੀ ਨਹੀਂ ਤੁਸੀਂ ਨਾ ਬੀਪੀ ਦੀ ਨਾ ਕਸਟਰੋਲ ਦੀ ਅਜੇ ਡਾਕਟਰ ਮੈਨੂੰ ਕਹਿੰਦਾ ਵੀ ਤੀ ਅਚਾ ਤੂੰ ਬੀਪੀ ਦੀ ਗੋਲੀ ਲੈ ਇਨਸ਼ਾਅੱਲਾ ਦਿੱਦੀ ਮੈਂ ਦੇਖਦੇ ਹਾਂ ਉਸ ਠੀਕ ਆਂ ਸਰੀਰ ਮੰਗਦਾ ਕੀ ਨਹੀਂ ਨਹੀਂ ਹੁਣ ਨਹੀਂ ਮੰਗਦਾ ਕੰਮ-ਕੁਮ ਕਰਨ 'ਚ ਕੀ ਫਰਕ ਹੈ ਐਕਟੀਵਿਟੀ 'ਚ ਬਾਡੀ 'ਚ ਬਹੁਤ ਫਰਕ ਆ ਕੰਮ ਦਾ ਜਿਵੇਂ ਆਪਾਂ ਕਹਿੰਦੇ ਜਿਹੜੇ ਲੋਕ ਸਰਵਿਸ ਬੈਕ ਵਰਤਦੇ ਨੇ ਵੀ ਖੁਦ ਦੱਸਦੇ ਨੇ ਵੀ ਕੀ ਮਹਿਸੂਸ ਹੁੰਦਾ ਉਹਦੇ ਆਪ ਨੂੰ ਮਹਿਸੂਸ ਆਉਂਦਾ ਹੁਣ ਐਂ ਲੱਗਦਾ ਵੀ ਥਕੜਾ ਹੁੰਦੀ ਹੋਣੀ ਫਿਰ ਯਾਤ ਕਾਬਟਾ ਭੱਜਿਆ ਫਿਰ ਜਾਂ ਕਾਬਟ ਹੁੰਦੀ ਹੋਣੀ ਹੁੰਦੀ ਹੋਣੀ ਕਿੰਨੇ ਸਾਲ ਜਿਵੇਂ ਬੰਦਾ ਕਹਿੰਦਾ ਬੈਕ ਲੱਗੀ ਕਿੰਨੇ ਸਾਲ ਜ਼ਿੰਦਗੀ ਕਿੰਨੇ ਸਾਲ ਲੱਗਦਾ ਐਂ ਲੱਗਦਾ ਜਿਵੇਂ 5-4 ਸਾਲ 10 ਸਾਲ ਦਾ ਫਰਕ ਪੈ ਜਿੰਦਾ ਬੰਦੇ ਨੂੰ ਬੈਕ ਹੋ ਜਾਂਦਾ ਇਹ ਹੋ ਗਿਆ ਕਿਉਂਕਿ ਤੁਸੀਂ ਸਾਡਾ ਪਹਿਲਾਂ ਵੀ 3 ਸਾਲ ਪਹਿਲਾਂ ਵਰਤਿਆ ਸੀ ਹਾਂ ਹੁਣ ਅਸੀਂ ਦੇਖੋ ਇਹ ਦੋ ਪਹਿਲਾਂ ਵਰਤਿਆ ਉਦੋਂ ਅਸੀਂ ਉਹ ਤਾਂ ਬਹੁਤ ਪ੍ਰੋਬਲਮਾਂ ਸੀ ਨਾ 3 ਸਾਲ ਪਹਿਲਾਂ ਤਾਂ ਆਪਾਂ ਨਾਲ ਬਹੁਤ ਜ਼ਿਆਦਾ ਆ ਹੁਣ ਤਾਂ ਥੋੜਾ ਜਿਆਦਾ ਹੀ ਹਾਂਜੀ ਤਾਂ ਲੱਗਦਾ ਇਹਨਾਂ ਸਰੀਰ ਠੀਕ ਹੈ ਓਕੇ ਜੀ ਨਾ ਵਰਤੀ ਠੀਕ ਹੈ ਜੀ ਆਪਾਂ ਨੂੰ ਪੈਣ ਪਾਈਆਂ ਨੂੰ ਕਹਿੰਦੇ ਪਾਈ ਸਾਰੇ ਵਰਤੋ ਬਿਲਕੁਲ ਵਧੀਆ ਚੀਜ਼ ਆ ਦਵਾਈ ਤੋਂ ਪੰਡਾ ਛੋਟਾ ਸਰੀਰ ਦੀ ਸਫਾਈ ਕਰਾਣੀ ਚਾਹੀਦੀ ਹੈ ਹਰੇਕ ਬੰਦੇ ਨੂੰ ਡਾਕਟਰ ਤਾਂ ਇੱਕ ਵਾਰੀ ਦਾ 500000 ਰੁਪਏ ਤਾਂ ਪੱਕਾ ਹੀ ਫੜਦਾ ਬਿਲਕੁਲ ਬਿਲਕੁਲ ਜੀ ਤਾਂ ਫਿਰ ਲੋੜ ਹੀ ਨਹੀਂ ਕਿਸੇ ਨੇ ਰੌਲਾ ਪਾਉਣ ਦੀ ਕਿਹੜੀ ਜਗ੍ਹਾ ਤੇ ਕੀ ਨਾਮ ਆ ਜੇ ਆਪਣਾ ਸਾਡਾ ਨਾਮ ਸਾਡਾ ਪਿੰਡ ਭੇੜਪੁਰੀ ਸਮਾਣੇ ਕੋਲੇ ਸਮਾਣੇ ਦੇ ਨਾਲ ਜਿਹੜਾ ਠੀਕ ਹੈ ਜੀ ਨਾਮ ਤੁਹਾਡਾ ਜੀ ਨਾਮ ਸਾਡਾ ਜਹਿੰਦਰ ਸਿੰਘ ਠੀਕ ਹੈ ਜੀ ਧੰਨਵਾਦ ਜੀ ਬਹੁਤ-ਬਹੁਤ ਜੀ